ਗੁਰੂ ਪਿਆਰੇ ਖਾਲਸਾ ਜੀ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੂਜੇ ਹੱਥ ਦੇ ਵਿੱਚ 6 ਵਾਲਾ ਤੋੜੇ ਦਾ ਦੂਜਾ ਤਰੀਕਾ ਸਿੱਖਣਾ, ਠੀਕ ਆ ਜੀ, ਵੀ ਦੂਜੇ ਤਰੀਕੇ ਨਾਲ 6 ਵਾਲਾ ਤੋੜਾ ਕਿਸ ਤਰ੍ਹਾਂ ਵੱਜਦਾ। ਇਸ ਦੂਜੇ ਤਰੀਕੇ ਨੂੰ ਆਪਾਂ ਪਹਿਲੇ ਹੱਥ ਵਿੱਚ ਵੀ ਵਜਾ ਸਕਦੇ ਹਾਂ ਅਤੇ ਦੂਜੇ ਦੇ ਵਿੱਚ ਵੀ, ਠੀਕ ਹੈ। ਇਹ ਆਪਣੀ ਮਰਜ਼ੀ ਆ ਵੀ ਆਪਾਂ ਕਿਹੜਾ ਤਰੀਕਾ ਵਜਾਉਣਾ ਚਾਹੁੰਦੇ ਹਾਂ। ਪਰ ਆਪਾਂ ਅੱਜ ਦੀ ਵੀਡੀਓ ਦੇ ਵਿੱਚ 6 ਵਾਲਾ ਤੋੜਾ ਦੂਜੇ ਤਰੀਕੇ ਨਾਲ ਕਿਵੇਂ ਵਜਾਈਦਾ ਉਹ ਸਿੱਖਣਾ, ਠੀਕ ਆ ਜੀ। ਆਓ ਆਪਾਂ ਜ਼ਿਆਦਾ ਸਮਾਂ ਨਾ ਲੰਘਾਉਂਦੇ ਹੋਏ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਮੈਂ ਵਜਾਊਂਗਾ ਸ਼ੁਰੂ ਤੋਂ ਹੀ, ਪਰ 6 ਵਾਲਾ ਤੋੜਾ ਜਿਹੜਾ ਹੈਗਾ ਉਹ ਵੱਖਰਾ ਆਊਗਾ ਇਹਦੇ ਵਿੱਚ। ਥੋੜਾ ਹੀ ਫਰਕ ਆ ਸਾਧ ਸੰਗਤ ਜੀ, ਪਹਿਲਾਂ ਆਪਾਂ ਵਿਚਾਲੇ ਕਰਕੇ ਵਜਾਇਆ ਸੀ, ਹੁਣ ਆਪਾਂ ਸਿਰਫ ਉੱਪਰ ਹੀ ਰਹਿਣਾ, ਠੀਕ ਹੈ, 6 ਵਾਲੇ ਤੋੜੇ ਦੇ ਵਿੱਚ। ਇਹ ਦੂਜਾ ਤਰੀਕਾ ਹੈਗਾ। ਹੁਣ ਆਪਾਂ ਇਹਨੂੰ ਹੌਲੀ ਕਰਕੇ ਸਮਝਦੇ ਹਾਂ ਵੀ 6 ਵਾਲਾ ਤੋੜਾ ਕਿਸ ਤਰ੍ਹਾਂ। ਇਹਦੀ ਰੁਕਾਈ ਸਾਧ ਸੰਗਤ ਉਸੇ ਤਰ੍ਹਾਂ ਹੈਗੀ ਹੈ ਜਿਵੇਂ ਆਪਾਂ ਜਿਹਨੂੰ ਕਹਿੰਦੇ ਹਾਂ ਵੀ ਰੋਕਣਾ, ਠੀਕ ਹੈ। ਰੁਕਾਈ ਬਿਲਕੁਲ ਦੇਖੋ, ਤਿੰਨ ਵਾਲੇ ਤੋੜੇ ਦੀ ਵੀ ਇਹੀ ਰੁਕਾਈ ਹੁੰਦੀ ਆ, 6 ਵਾਲੇ ਤੋੜੇ ਦੀ ਵੀ ਇਹੀ ਰੁਕਾਈ ਹੁੰਦੀ ਆ, ਠੀਕ ਹੈ। ਉਸ ਤੋਂ ਬਾਅਦ ਕੀ ਕਰਨਾ, ਇਹ ਹੱਥ ਆ ਦੇਖੋ, ਪਹਿਲਾਂ ਤਿੰਨ ਉਂਗਲਾਂ, ਫਿਰ ਆਹ, ਫਿਰ ਤਿੰਨ ਹੱਥ ਨਾਲ, ਤੇ ਜਿਹੜਾ ਬੰਦ ਆ ਲਾਸਟ ਵਾਲਾ ਉਹ ਸੇਮ ਹੀ ਆ, ਠੀਕ ਹੈ। ਹੁਣ ਇਹਦੇ ਵਿੱਚ ਇਹਨੂੰ ਆਪਾਂ ਰੁਕਾਈ ਵੀ ਵਿੱਚ ਕਰਦੇ ਹਾਂ ਔਰ ਤਿੰਨ ਵਾਲਾ ਤੋੜੇ ਨੂੰ ਬੰਦ ਤੱਕ ਵਜਾਵਾਂਗੇ, ਜਿੱਥੇ ਜਾ ਕੇ ਤੋੜਾ ਬੰਦ ਹੁੰਦਾ। ਇਹਦੇ ਵਿੱਚ ਇੱਕ ਗੱਲ ਇਹ ਸਮਝਣ ਵਾਲੀ ਆ ਵੀ ਆਪਾਂ ਜਿਹੜੇ ਇਹ ਹੱਥ ਨੇ ਨਾ ਦੇਖੋ, ਇੰਨੇ ਇੰਨੇ ਫਰਕ ਨਾਲ, ਉਸ ਤੋਂ ਬਾਅਦ ਫੇਰ ਬੰਦ। ਦੇਖੋ ਫੇਰ ਆਪਾਂ ਇਸ ਗੱਲ ਨੂੰ ਸਮਝਦੇ ਹਾਂ, ਇੱਥੇ ਤੱਕ ਰੋਕਣਾ ਹੋ ਗਿਆ। ਇਸ ਤੋਂ ਬਾਅਦ ਠੀਕ ਹੈ, ਮੈਂ ਤੁਹਾਨੂੰ ਵੱਖਰਾ ਵੱਖਰਾ ਕਰਕੇ ਦੱਸਦਾ, ਪਰ ਆਪਾਂ ਬਾਅਦ ਚੋਂ ਸਮੇਂ ਦੇ ਹਿਸਾਬ ਨਾਲ ਜਿੰਨਾ ਇਹਨੂੰ ਟਾਈਮ ਲੱਗਦਾ। ਦੇਖੋ ਪਹਿਲਾਂ ਇਸ ਤਰ੍ਹਾਂ ਕਰ ਲੈਣਾ, ਫਿਰ ਦੂਜਾ ਭਾਗ ਇਹ ਹੋ ਗਿਆ, ਤੀਜੇ ਤੇ ਬੰਦ। ਹੁਣ ਆਪਾਂ ਇਹਨੂੰ ਜਿਸ ਤਰ੍ਹਾਂ ਇਹਦੀ ਚਾਲ ਆ ਉਸ ਤਰ੍ਹਾਂ ਵਜਾਉਣਾ। ਠੀਕ ਹੈ।
ਇਸ ਤੋਂ ਬਾਅਦ ਉਂਗਲੀ ਵਜਾ ਕੇ ਨਾਲ ਦੀ ਨਾਲ ਜਿਵੇਂ ਆਪਾਂ ਪਹਿਲਾਂ ਅੰਤਰੇ ਵਾਲਾ ਗੇੜਾ ਸੀ ਉਹ ਕੱਢ ਕੇ ਫਿਰ ਆਪਾਂ ਜਿਹੜਾ ਹੈਗਾ ਦੂਜਾ ਹੱਥ ਧੱਫਾ ਸ਼ੁਰੂ ਕਰ ਲੈਣਾ, ਠੀਕ ਹੈ ਜੀ। ਜੇ ਨਹੀਂ ਸਮਝ ਆ ਰਿਹਾ ਤਾਂ ਤੁਸੀਂ ਵੀਡੀਓ ਨੂੰ ਪਿੱਛੇ ਰਿਵਰਸ ਕਰਕੇ ਵੀ ਦੇਖ ਸਕਦੇ ਹੋ, ਹੌਲੀ ਕਰਕੇ ਵੀ ਦੇਖ ਸਕਦੇ ਹੋ। ਜੇ ਕੋਈ ਪੁੱਛਣਾ ਤਾਂ ਨੰਬਰ ਦਿੱਤੇ ਹੋਏ ਨੇ, ਉੱਥੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਇੰਨੀ ਹਾਜ਼ਰੀ ਕਰਿਓ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।